ਵਿਧਾਇਕ ਕੈਬਨਿਟ ਮੰਤਰੀ ਸਰਦਾਰ harjot bains ਪਹੁੰਚੇ ਨੇ, ਨਾਲ ਉਹਨਾਂ ਦੇ ਨਾਲ ਮਾਲਵਿੰਦਰ ਸਿੰਘ ਕੰਗ ਐਮਪੀ, ਜੋ shrianandpursahib ਹਲਕਾ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਨੇ, ਸੰਸਦ ਪਹੁੰਚੇ ਨੇ, ਉਹ ਵੀ ਇੱਥੇ ਤੇ ਮੌਕੇ ਤੇ ਮੌਜੂਦ ਨੇ। ਨਾਲ ਉਹਨਾਂ ਦੇ ਗਣਮਾਨੇ ਵਿਅਕਤੀ ਮੌਜੂਦ ਨੇ ਜਿਹੜੇ ਇਸ ਪਾਵਨ ਪਰਬ ਦੇ ਮੌਕੇ।
ਭਗਵਾਨ ਜੀ ਦਾ ਮਹਾ ਜਨਮ ਅਸ਼ਟਮੀ ਪਰਬ ਮਨਾਇਆ ਜਾ ਰਿਹਾ ਹੈ। ਉਸ ਮੌਕੇ ਦੇ ਉੱਪਰ ਅੱਜ ਸਾਡੇ ਪਾਰਲੀਮੈਂਟ ਮੈਂਬਰ ਸਾਹਿਬ ਮਾਲਵਿੰਦਰ ਕੰਗ ਸਾਹਿਬ ਔਰ ਸਾਡੇ ਸਿੱਖਿਆ ਮੰਤਰੀ harjot singh bains ਜੀ ਪਹੁੰਚੇ ਹੈ। ਇਸ ਮੌਕੇ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਵਾਸਤੇ। ਭਗਵਾਨ shri krishan ji ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ ਔਰ ਇਲਾਕੇ ਦੇ ਸਾਰੇ ਕੰਮ ਇਹ ਕਰਦੇ ਰਹਿਣ। ਇਹੋ।
ਮੁਬਾਰਕਾਂ। ਕ੍ਰਿਸ਼ਨ ਜੀ ਮਹਾਰਾਜ ਤੁਹਾਡੇ ਸਾਰਿਆਂ ਤੇ, ਪੰਜਾਬ ਤੇ ਦੇਸ਼ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਔਰ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇ ਕੇ, ਕ੍ਰਿਸ਼ਨ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਦੇਸ਼ ਦੀ ਪਾਰਲੀਮੈਂਟ 'ਚ ਤੁਸੀਂ ਮੌਕਾ ਦਿੱਤਾ ਹੈ ਔਰ ਅਸੀਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਪੰਡਿਤ ਜੀ ਹੁਣਾਂ ਦਾ ਜੋ ਆਦੇਸ਼ ਹੈ, ਮਾਨਯੋਗ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਹੈ, ਇਹ ਸੇਵਾ ਹੈ, ਅਸੀਂ ਸੇਵਾਦਾਰ ਹੈ। ਕਰਨ ਕਰਾਵਣ ਆਪੇ ਆਪ, ਇਹ ਕ੍ਰਿਸ਼ਨ ਜੀ ਮਹਾਰਾਜ ਜੀ ਦੀ ਕਿਰਪਾ ਹੋਈ ਹੈ। ਅਸੀਂ ਸੇਵਾਦਾਰ ਹੈ, ਜੋ ਸੇਵਾ ਲਾਉਣਗੇ ਸਾਨੂੰ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇੱਕ ਵਾਰ ਫੇਰ ਕ੍ਰਿਸ਼ਨ ਜਨਮਾਸ਼ਟਮੀ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ, ਆਪ ਸਭ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਪਰਵ ਦੀਆਂ, ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੀਆਂ ਖੂਬ ਸਾਰੀਆਂ ਮੁਬਾਰਕਬਾਦ। ਰਾਧਾ ਰਾਣੀ ਜੀ, ਕ੍ਰਿਸ਼ਨ ਭਗਵਾਨ ਆਪ ਸਾਰਿਆਂ ਦੇ ਸਿਰਾਂ ਦੇ ਉੱਤੇ ਆਪਣਾ ਹੱਥ ਰੱਖਣ, ਸਾਡਾ ਸ਼ਹਿਰ, ਸਾਡਾ ਪੰਜਾਬ, ਸਾਡਾ ਦੇਸ਼ ਖੁਸ਼ੀ ਵਸੇ, ਇਹੀ ਮੇਰੀ ਅਰਦਾਸ, ਇਹੀ ਕਾਮਨਾ ਹੈ। ਆਪ ਸਭ ਨੇ ਆਪਣੇ ਪੁੱਤ ਨੂੰ ਬਣਾਇਆ, ਤੁਹਾਡੇ ਸਭ ਦੀ ਕਿਰਪਾ ਸਦਕਾ ਸਾਡੇ ਵੱਡੇ ਵੀਰ ਇੱਥੋਂ ਐਮਪੀ ਬਣੇ। ਅਸੀਂ ਤੁਹਾਡੇ ਸੇਵਕ ਹਾਂ। ਜਿੰਨੀ ਕੋਸ਼ਿਸ਼, ਜੋ ਜ਼ਿੰਮੇਵਾਰੀਆਂ ਮੇਰੀਆਂ ਨੇ, ਇਸ ਵਾਰੀ ਵੀ ਸਾਡੇ ਪਹਿਲਾ ਸੈਸ਼ਨ ਸੀ ਪਾਰਲੀਮੈਂਟ ਸੈਸ਼ਨ ਦੇ ਵਿੱਚ, ਬਹੁਤ ਸਾਰੇ ਮੁੱਦੇ ਪੰਜਾਬ ਦੇ ਨਾਲ, ਹਲਕੇ ਨਾਲ ਜੁੜੇ ਐਮਪੀ ਸਾਹਿਬ ਨੇ ਚੱਕੇ ਆ। ਜੋ ਜ਼ਿੰਮੇਵਾਰੀ ਮੇਰੀ ਹੈ, ਉਹ ਅਸੀਂ ਨਿਭਾ ਰਹੇ ਹਾਂ, ਚਾਹੇ ਉਹ ਫਲਾਈਓਵਰ ਦਾ ਮਸਲਾ ਸੀ, ਬਹੁਤ ਸਾਰੇ ਮਸਲੇ ਹੱਲ ਕੀਤੇ, ਨੰਗਲ ਦੇ ਸਕੂਲਾਂ ਦਾ ਸੁਧਾਰ ਹੋ ਰਿਹਾ। ਹੁਣੇ ਕੋਈ ਕਹਿ ਰਿਹਾ ਸੀ ਜੀ ਗਲੀਆਂ ਨਾਲੀਆਂ, ਉਹ ਵੀ ਜ਼ਿੰਮੇਵਾਰੀ ਭਜਦੇ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਪਰ ਹਾਂ, ਇਹ ਗੱਲ ਦਾ ਅਫਸੋਸ ਹੈ ਕਿ ਜੋ ਕੰਮ ਕੌਂਸਲ ਨੂੰ ਕਰਨਾ ਚਾਹੀਦਾ ਉਹ ਉਸ ਲੈਵਲ ਤੇ ਕੰਮ ਨਹੀਂ ਕਰਦੇ ਤੇ ਆਮ ਲੋਕ ਪਰੇਸ਼ਾਨ ਹੁੰਦੇ ਆ। ਉਹਦੇ ਵਿੱਚ ਅਸੀਂ ਹੋਰ ਆਪਣੀ ਜਿਵੇਂ ਮਰਜ਼ੀ ਕਰਕੇ ਜੇ ਉਹ ਨਹੀਂ ਕਰਦੇ, ਉਹਦੀ ਵੀ ਜ਼ਿੰਮੇਵਾਰੀ ਅਸੀਂ ਚੱਕਾਂਗੇ। ਤੇ ਆਪ ਸਭ ਦਾ ਇੱਕ ਵਾਰੀ ਦੁਬਾਰਾ, ਮੇਰੇ ਕੋਲ ਸ਼ਬਦ ਨਹੀਂ ਜੀ, ਮੈਂ ਸਾਰੀ ਉਮਰ ਤੁਹਾਡਾ ਦੇਣਾ ਨਹੀਂ ਦੇ ਸਕਦਾ, ਮੈਂ ਬਹੁਤ ਛੋਟਾ ਇਨਸਾਨ ਹਾਂ। ਇਹ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਆਪ ਸਭ ਦੀ ਦੁਆਵਾਂ ਹੈ ਜੀ, ਮੇਰੇ ਕੋਲ ਹੋਰ ਕੁਝ ਨਹੀਂ। ਤੁਸੀਂ ਮੇਰੀ ਤਾਕਤ ਹੋ, ਤੁਸੀਂ ਮੇਰੀ ਦੌਲਤ ਹੋ, ਸ਼ੋਹਰਤ ਹੋ। ਏਦਾਂ ਹੀ ਆਪਣੀ ਕਿਰਪਾ ਬਣਾਈ ਰੱਖਿਓ ਜੀ। ਬਹੁਤ ਬਹੁਤ ਧੰਨਵਾਦ। ਸਵਾਮੀ ਜੀ ਨੇ ਜੈ ਸਵਾਮੀ ਜੀ ਨੇ ਹੁਕਮ ਲਾਇਆ ਕਿ ਉਹ ਚਾਹੁੰਦੇ ਕਿ ਇਸ ਸਥਾਨ ਦੇ ਵਿੱਚ ਤਾਂ ਜੋ ਵੀ ਸਵਾਮੀ ਜੀ ਡਿਊਟੀ ਲਾਣਗੇ, ਅਸੀਂ ਦੋਵੇਂ ਐਮਪੀ ਸਾਹਿਬ ਵੀ ਤੇ ਮੈਂ ਵੀ, ਅਸੀਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਜੀ। ਤੇ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਹਫਤੇ ਮੈਨੂੰ ਮੌਕਾ ਮਿਲਿਆ ਜੀ, ਮੈਂ ਵਰਿੰਦਾਵਨ banke bhihari ਜੀ ਦੇ ਦਰਸ਼ਨ ਕਰਨ ਦਾ ਜ਼ਿੰਦਗੀ 'ਚ ਪਹਿਲੀ ਵਾਰੀ ਮੌਕਾ ਮਿਲਿਆ ਤੇ ਮੈਂ
ਬੋਲ ਬਾਂਕੇ ਬਿਹਾਰੀ ਲਾਲ ਕੀ।
ਜੈ। ਤੇ ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ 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 ਧੰਨਵਾਦ ਜੀ। ਪ੍ਰਭੂ ਕ੍ਰਿਸ਼ਨ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖਣ। ਆਪ ਸਭ ਮੇਰੀ ਹਰ ਸਾਲ ਲਗਭਗ ਇਹ ਚੌਥਾ, ਤੀਜਾ ਚੌਥਾ ਸਾਲ ਹੈ ਤੇ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨੰਗਲ ਦੇ ਹਰ ਇੱਕ ਮੰਦਿਰ ਦੇ ਵਿੱਚ ਕ੍ਰਿਸ਼ਨ ਜਨਮਾਸ਼ਟਮੀ ਦੇ ਪਹੁੰਚਾਂ, ਤਾਂ ਉਹ ਰੀਤ ਹੈ। ਤੇ ਤੁਸੀਂ ਸਭ ਕ੍ਰਿਸ਼ਨ ਭਗਵਾਨ ਦਾ ਆਗਮਨ ਬਹੁਤ ਧੂਮਧਾਮ ਨਾਲ ਮਨਾਓ। ਬਹੁਤ ਬਹੁਤ ਧੰਨਵਾਦ ਜੀ। hare krishana. ਮੈਂ ਬੇਨਤੀ ਕਰੂੰਗਾ ਕੰਗ ਸਾਹਿਬ ਨੂੰ।
जिगर से लगाना पड़ेगा। ਹਲੇ ਹਲੇ shri radhe shri radhe. दीवाना दिल तो दीवाना, दिल तो दीवाना हो गया मुरली वाले तेरा रे तेरा रे तेरा दिल तो दीवाना हो गया मुरली वाले तेरा। दीवाना दिल तो दीवाना, दिल तो दीवाना हो गया मुरली वाले तेरा रे तेरा रे तेरा दिल तो दीवाना हो गया
ਜਨਮਾਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਾਂ ਦਿੰਦਾ ਹੈ ਔਰ ਕ੍ਰਿਸ਼ਨ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦਾ ਹੈ ਕਿ ਆਪਣੇ ਸਾਰਿਆਂ ਤੇ ਹਮੇਸ਼ਾ ਆਪਣੇ ਪਰਿਵਾਰਾਂ ਤੇ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖਣ। ਔਰ ਤੁਹਾਡਾ ਸਾਰਿਆਂ ਦਾ, shrianandpursahib ਵਾਲਿਓ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਹਾਂ ਕਿ ਤੁਸੀਂ, ਜਿਸ ਤਰ੍ਹਾਂ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ, ਇਹਨਾਂ ਦੀ ਅਗਵਾਈ ਤੁਹਾਨੂੰ ਬੇਨਤੀ ਕਰਨ ਆਏ ਸੀ, ਤੁਸੀਂ ਲੋਕ ਸਭਾ 'ਚ ਪਹੁੰਚਾਇਆ, ਉਹਦੇ ਲਈ ਸਾਰੀ ਸੰਗਤ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਪ੍ਰਬੰਧਕ ਜਿਹੜੇ ਸਾਡੇ ਵੀਰ ਹੈ ਸਨਾਤਨ ਧਰਮ ਸਭਾ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਇਸ ਸ਼ੁਭ ਦਿਹਾੜੇ ਤੇ ਅੱਜ ਕ੍ਰਿਸ਼ਨ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪਰਵ ਹੈ ਤੇ ਵਰਖਾ ਹੋ ਰਹੀ ਹੈ, ਮੰਤਰੀ ਜੀ ਨੇ ਜਿਸ ਤਰ੍ਹਾਂ ਕਿਹਾ, ਇਹ ਆਪਣੇ ਆਪ 'ਚ ਦਰਸਾਉਂਦਾ ਹੈ ਉਹਨਾਂ ਦੀ ਕਿਰਪਾ ਹੈ ਆਪਣੇ ਤੇ। ਅੱਜ ਇਸ ਸ਼ੁਭ ਦਿਹਾੜੇ ਤੇ ਤੁਸੀਂ ਮੈਨੂੰ ਸੰਗਤ ਦੇ ਦਰਸ਼ਨ ਕਰਨ ਦਾ, ਮੰਦਰ 'ਚ ਨਤਮਸਤਕ ਹੋਣ ਦਾ ਮੌਕਾ ਦਿੱਤਾ, ਇਹਦੇ ਲਈ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ। ਔਰ ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਮੈਨੂੰ ਹੁਕਮ ਹੋਇਆ ਔਰ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਆ ਕਿ ਮੈਂ ਔਰ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਇਸ ਮੰਦਰ ਦੇ ਪ੍ਰਬੰਧ ਨੂੰ ਲੈ ਕੇ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਦਾ ਹੁਕਮ ਹੋਇਆ, ਉਹਦੇ ਲਈ ਪੰਜ ਲੱਖ ਰੁਪਏ ਦੀ ਜਿਹੜੀ ਸੇਵਾ ਹੈ ਉਹ ਐਮਪੀ ਲੈਡ ਫੰਡ ਚੋਂ ਔਰ ਮੰਤਰੀ ਸਾਹਿਬ ਵੱਲੋਂ ਅਸੀਂ ਇਹਦੇ ਲਈ ਦੇਣਾ ਦੇਣਾ ਚਾਹੁੰਦੇ ਹਾਂ। ਔਰ ਸਾਡੀ ਜ਼ਿੰਮੇਵਾਰੀ, ਇਹ ਸਾਡਾ ਫਰਜ਼ ਹੈ, ਇਹ ਕੋਈ ਅਹਿਸਾਨ ਨਹੀਂ, ਇਹ ਕ੍ਰਿਸ਼ਨ ਮਹਾਰਾਜ ਜੀ ਦੀ ਕਿਰਪਾ ਨਾਲ ਇੱਥੇ ਪਹੁੰਚੇ, ਤੁਹਾਡੇ ਆਸ਼ੀਰਵਾਦ ਨਾਲ ਪਹੁੰਚੇ ਹਾਂ ਔਰ ਸਾਡਾ ਫਰਜ਼ ਹੈ ਇਸ ਦੇ ਸ਼ੁਭ ਦਿਹਾੜਿਆਂ ਤੇ ਆਪਾਂ ਇਸੇ ਤਰੀਕੇ ਨਾਲ ਮਿਲ ਜੁਲ ਕੇ ਮਨਾਉਂਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਇੱਕ ਵਾਰ ਫੇਰ ਕ੍ਰਿਸ਼ਨ ਜਨਮਾਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਜਿੱਤ ਜਿਸ ਜਗ੍ਹਾ ਪ੍ਰਭੂ ਕ੍ਰਿਸ਼ਨ ਸੀਗੇ, ਉਹਨਾਂ ਦੀ ਜਿੱਤ ਹੋਈ। ਇਸ ਕਰਕੇ ਇਹ ਆਪ ਸਭ ਦੇ ਦੁਆਵਾਂ ਹੈ ਤੇ ਮੈਂ ਹੋਰ ਵੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਹਾਂ। ਪਿਛਲੇ ਹਫਤੇ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਵਰਿੰਦਾਵਨ ਦਰਸ਼ਨ ਕਰਨ ਦਾ, banke bhihari ਜੀ ਦੇ ਬਹੁਤ ਪਿਆਰੇ ਦਰਸ਼ਨ ਮੇਰੇ ਜੀਵਨ ਦੇ ਵਿੱਚ ਮੈਨੂੰ ਮੌਕਾ ਮਿਲਿਆ। ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰੀ ਦੁਬਾਰਾ ਆਪ ਸਭ ਨੂੰ ਤੇ ਪ੍ਰਭੂ ਕ੍ਰਿਸ਼ਨ, ਰਾਧਾ ਰਾਣੀ ਸਾਰਿਆਂ ਦੇ ਸਿਰਾਂ ਤੇ ਇਦਾਂ ਹੀ ਆਪਣਾ ਜਿਹੜਾ ਹੈ ਆਸ਼ੀਰਵਾਦ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। radhe radhe.
ਬੋਲ banke bhihari ਲਾਲ ਕੀ, ਵਰਿੰਦਾਵਨ ਧਾਮ ਕੀ।
ਜਨਰਲ ਸੈਕਟਰੀ ਸ਼੍ਰੀ ਸੰਦੀਪ ਸ਼ਰਮਾ ਜੀ, ਰਮਨ ਕਿੱਟੂ ਜੀ। ਬੇਨਤੀ ਕਰਾਂਗਾ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਨੂੰ ਵੀ ਸਭਾ ਵੱਲੋਂ ਸਮ੍ਰਿਤੀ ਚਿੰਨ੍ਹ ਭੇਂਟ ਕੀਤਾ ਜਾਵੇ। ਲਾਲਾ ਜੀ, ਤੁਸੀਂ ਕਰ ਦਿਓ, ਪ੍ਰਧਾਨ ਜੀ ਨੂੰ ਪ੍ਰੋਬਲਮ ਹੈ। ਬੇਨਤੀ ਕਰਾਂਗਾ ਸਰਦਾਰ ਘੁੰਮਣ ਜੀ ਨੂੰ ਵੀ ਸਮ੍ਰਿਤੀ ਚਿੰਨ੍ਹ ਸਭਾ ਵੱਲੋਂ ਭੇਂਟ ਕੀਤਾ ਜਾਵੇ। ਬੇਨਤੀ ਕਰਾਂਗਾ ਡਾਕਟਰ ਸੰਜੀਵ ਗੌਤਮ ਜੀ ਨੂੰ ਵੀ।
Banke bhihari ਲਾਲ ਕੀ। ਉਹ ਕੀ ਕੀ ਸਿਫਤ ਸੁਣਾਵਾਂ ਮੋਹਨ ਦੀ ਬੰਦਿਆ ਓਏ, ਤੇਰੀ ਸਮਝ ਨਹੀਂ ਆਣਾ ਅਕਲ ਦੇ ਅੰਧਿਆ ਓਏ।
ਕੀ ਸਿਫਤ ਸੁਣਾਵਾਂ ਮੋਹਨ ਦੀ ਬੰਦਿਆ ਓਏ, ਤੇਰੀ ਸਮਝ ਨਹੀਂ ਆਣਾ ਅਕਲ ਦਿਆ।
ਬੋਲ banke bhihari ਲਾਲ ਕੀ, ਵਰਿੰਦਾਵਨ ਧਾਮ ਕੀ।
ਇਕੱਲੇ ਬੈਂਸ ਸਾਹਿਬ ਦੇ ਉੱਪਰ ਸੀ। ਹੁਣ ਸਾਨੂੰ ਹੋਰ ਵੀ ਮਾਣ ਦੀ ਗੱਲ ਹੈ ਵੀ ਸਾਡਾ ਇਸ ਇਲਾਕੇ ਦੀ ਤਰੱਕੀ ਲਈ ਨਾਲ ਬੈਂਸ ਸਾਹਿਬ ਵੀ, ਬੈਂਸ ਸਾਹਿਬ ਦੇ ਨਾਲ ਕੰਗ ਸਾਹਿਬ ਵੀ ਆ ਗਏ ਨੇ। ਆਉਣ ਵਾਲੇ ਟਾਈਮ ਤੁਸੀਂ ਮਹਿਸੂਸ ਕਰੋਗੇ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ। ਘਰ 'ਚ ਕਿਸੇ ਚੀਜ਼ ਦੀ ਕਮੀ।